ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਾਜੇ ਜਨਕ ਦੇ ਪ੍ਰਸੰਗ ਦੀ ਗੱਲ ਕਰਾਂਗੇ। ਮਿਥਿਲਾਪੁਰੀ ਦੇ ਰਹਿਣ ਵਾਲਾ ਪੂਰਨ ਤੱਤਵੇਤਾ ਮਹਾਂਪੁਰਸ਼ ਰਾਜਾ ਜਨਕ ਜੀ ਸੈਰ ਕਰਦੇ ਕਰਦੇ ਇੱਕ ਦਿਨ ਜਮਪੁਰੀ ਵਿੱਚ ਪਹੁੰਚੇ ਤਾਂ ਨਰਕਾਂ ਵਿੱਚ ਪਾਪੀ ਜੀਵ ਕੁਰਲਾਉਂਦੇ ਵੇਖ ਕੇ ਧਰਮਰਾਜ ਨੂੰ ਕਿਹਾ, ਇਹਨਾਂ ਸਾਰਿਆਂ ਨੂੰ ਛੱਡ ਦਿਓ। ਅੱਗੋਂ ਧਰਮਰਾਜ ਨੇ ਕਿਹਾ ਕਿ ਪ੍ਰਭੂ ਦੇ ਹੁਕਮਾਂ ਦੇ ਅਨੁਸਾਰ ਇਹ ਆਪਣੇ ਕੀਤੇ ਹੋਏ ਪਾਪਾਂ ਦੇ ਫਲ ਦੁੱਖ ਭੋਗ ਰਹੇ ਹਨ। ਆਪ ਕੋਈ ਅਜਿਹੀ ਚੀਜ਼ ਦਿਓ ਜਿਸ ਨਾਲ ਇਹਨਾਂ ਦੇ ਪਾਪ ਖਤਮ ਹੋ ਜਾਣ, ਤਾਂ ਹੀ ਇਹ ਨਰਕਾਂ ਵਿੱਚੋਂ ਨਿਕਲ ਸਕਦੇ ਹਨ। ਉਸ ਵੇਲੇ ਪਰ ਉਪਕਾਰੀ ਰਾਜੇ ਜਨਕ ਜੀ ਨੇ ਤੱਕੜੀ ਦੇ ਇੱਕ ਪਾਸੇ ਆਪਣਾ ਕੀਤਾ ਹੋਇਆ ਨਾਮ ਭਜਨ ਬੰਦਗੀ ਸਿਮਰਨ ਪਾਇਆ ਅਤੇ ਦੂਜੇ ਪਾਸੇ ਸਾਰੇ ਜੀਵਾਂ ਦੇ ਪਾਪ ਪਾਏ। ਸਿਮਰਨ ਦੀ ਸ਼ਕਤੀ ਨਾਲ ਜੀਵਾਂ ਦੇ ਪਾਪ ਖਤਮ ਹੋ ਗਏ ਅਤੇ ਸਾਰੇ ਨਰਕਪੁਰੀ ਵਿੱਚੋਂ ਸਾਰੇ ਜੀਵ ਤਰ ਗਏ। ਇੱਥੇ ਭਾਈ ਗੁਰਦਾਸ ਜੀ ਵੀ ਆਪਣੀ ਵਾਰ ਦੇ ਵਿੱਚ ਜ਼ਿਕਰ ਕਰਦੇ ਹਨ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਦੇਵ ਲੋਕ ਨੋ ਚੱਲਿਆ, ਗੁਣ ਗੰਧਰਵ ਸਭਾ ਸੁਖ ਵਾਸੀ। ਜਮਪੁਰ ਗਿਆ ਪੁਕਾਰ ਸੁਣ ਵਿਲ ਲਾਵਣ, ਜੀ ਨਰਕ ਨਿਵਾਸੀ। ਧਰਮ ਰਾਏ ਨੋ ਆਖਿਓਨ, ਸਭਨਾ ਕੀ ਕਰ ਬੰਦ ਖਲਾਸੀ। ਕਰੇ ਬੇਨਤੀ ਧਰਮ ਰਾਏ, ਹਉ ਸੇਵਕ ਠਾਕੁਰ ਅਬਿਨਾਸੀ। ਗਹਿਣੇ ਧਾਰਿਓਨ ਇਕ ਨਾਉ, ਪਾਪਾਂ ਨਾਲ ਕਰੈ ਨਿਰਜਾਸੀ। ਪਾਸੰਗ ਪਾਪ ਨਾ ਪੂਜਨੀ, ਗੁਰਮੁਖ ਨਾਉ ਅਤੁੱਲ ਨਾ ਤੁਲਾਸੀ। ਨਰਕੋਂ ਛੁਟੈ ਜੀ ਜੰਤ, ਕੱਟੀ ਗਲੋਂ ਸਿਲਕ ਜਮ ਫਾਸੀ। ਮੁਕਤ ਜੁਗਤ ਨਾਵੈ ਕੀ ਦਾਸੀ। ਇੱਥੇ ਭਗਤ ਮਾਲਾ ਵਿੱਚ ਵੀ ਰਾਜੇ ਜਨਕ ਜੀ ਦਾ ਜ਼ਿਕਰ ਆਉਂਦਾ ਹੈ। ਧੰਨ ਧੰਨ ਰਾਜਾ ਜਨਕ ਹੈ, ਜਿਸ ਸਿਮਰਨ ਕੀਓ ਵਿਵੇਕ। ਏਕ ਘੜੀ ਕੇ ਸਿਮਰਨੇ, ਪਾਪੀ ਤਰੇ ਅਨੇਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।